ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਖੁਸ਼ ਰੱਖਣ, ਤੰਦਰੁਸਤੀ, ਤਰੱਕੀ ਬਖਸ਼ਣ ਜੀ। ਮੇਰੀ ਇਹੀ ਦੁਆ ਹੈ ਵਾਹਿਗੁਰੂ ਅੱਗੇ ਕਿ ਮੇਰੇ ਨਾਲ ਜੋ ਵੀ ਭੈਣ ਭਰਾ ਜੁੜੇ ਆ ਜਾਂ ਨਹੀਂ ਵੀ ਜੁੜੇ ਹਨਾ, ਮੈਂ ਕਹਿੰਦੀ ਹਾਂ ਹੇ ਵਾਹਿਗੁਰੂ, ਕਦੇ ਵੀ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਕੋਈ ਵੀ ਉਹਨਾਂ ਨੂੰ ਤਕਲੀਫ ਨਾ ਹੋਵੇ। ਸੱਚੇ ਪਾਤਸ਼ਾਹ, ਸਾਰੇ ਆਪਦੇ ਘਰੇ ਹੱਸਦੇ ਵਸਦੇ ਰਹਿਣ। ਜੇ ਪਰਮਾਤਮਾ ਤੂੰ ਕਿਸੇ ਜੀਵ ਨੂੰ ਜਨਮ ਦਿੰਦਾ ਹੈ, ਕਿਸੇ ਨੂੰ ਜੱਗ 'ਤੇ ਭੇਜਦਾ, ਤਾਂ ਪਰਮਾਤਮਾ ਮੇਰੀ ਇਹੀ ਅਰਦਾਸ ਆ ਵੀ ਉਸ ਬੰਦੇ ਨੂੰ ਸੁੱਖ, ਚਾਹੇ ਥੋੜ੍ਹੀ ਬਹੁਤੀ ਬੰਦੇ ਨੂੰ ਪਰਮਾਤਮਾ ਗਰੀਬੀ ਦੇ ਦੀਂ, ਸੁੱਖ ਤੇ ਇੱਜ਼ਤ ਜ਼ਰੂਰ ਦਿਆ ਕਰ ਪਰਮਾਤਮਾ ਹਰ ਇੱਕ ਬੰਦੇ ਨੂੰ ਵਾਹਿਗੁਰੂ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਕਿਸੇ ਭੈਣ ਨੇ ਮੈਸੇਜ ਕੀਤਾ, ਬਹੁਤ ਸੋਹਣਾ ਮੈਸੇਜ ਕੀਤਾ ਵੀ ਤੁਸੀਂ ਉਸ ਕੁੜੀ ਬਾਰੇ ਗੱਲ ਕਰੋ ਵੀ ਜਿਹਦੇ ਨਾਲ ਧੱਕਾ ਹੋਇਆ। ਛੱਤ 'ਤੇ ਆ ਕੇ ਬੈਠੀ ਸੀ ਜੀ, ਮੀਂਹ ਆਉਣ ਲੱਗ ਗਿਆ, ਕਿਉਂਕਿ ਬੜਾ ਸੋਹਣਾ ਮੌਸਮ ਲੱਗਦਾ ਨਾ। ਦੀਪੂ, ਮੈਂ ਕੋਠੇ ਉੱਪਰ ਆ ਤੇ ਵੇਖਦੀ ਹਾਂ ਬਰਾਂਡੇ ਦੀ ਕੁੰਜੀ ਜੀ ਇੱਥੇ ਹੋਈ ਤਾਂ ਇੱਥੇ ਬਹਿ ਕੇ ਵੀਡੀਓ ਬਣਾਉਣ ਦਾ ਬਾਹਲਾ ਵਧੀਆ ਲੱਗਦਾ ਜੀ। ਕੁਰਸੀ ਫੇਰ ਉੱਥੇ ਧਰੀ, ਭੁਲੱਕੜ ਬਹੁਤ ਆ। ਦੀਪੂ, ਛਤਰੀ ਦੇ ਦੇ, ਛਤਰੀ ਤੋਂ ਗੱਲ ਯਾਦ ਆ ਗਈ। ਹਾਂ, ਇੱਥੇ ਖੁੱਲੀ ਪਈ ਹੈ ਛਤਰੀ, ਦਈਂ ਪੁੱਤ ਬਣ ਕੇ। ਬੜਾ ਸੋਹਣਾ ਮੌਸਮ ਲੱਗਦਾ ਦੀਪੂ, ਥੱਲੇ ਹੁਮਸ ਜੀ ਬਣੀ ਪਈ ਆ। ਮੈਂ ਵੀਡੀਓ ਬਣਾ ਰਿਹਾ ਬੇਟੇ।
ਬਸ ਸਹੀ 2 ਸਾਲ ਖੜ ਲਾ, 2 ਸਾਲਾਂ ਚ ਤਖਤਾ ਬਦਲ ਪਲਟ ਕਰ ਦਾਂਗੇ ਆਪਾਂ।
ਮੇਰਾ ਬੇਟਾ ਜੀ, ਕਦੇ ਕਦੇ ਮੈਂ ਡੋਲ ਜਾਂਦੀ ਹਾਂ, ਫਿਰ ਉਹ ਮੈਨੂੰ ਸਹਾਰਾ ਦਿੰਦਾ।
ਟੈਨਸ਼ਨ ਨਾ ਕਰ, ਤਖਤਾ ਪਲਟ ਕਰਾਂਗੇ ਆਪਾਂ, ਠੀਕ ਆ?
ਹਾਂ ਬੇਟੇ, ਹਾਂ। ਤੇ ਆਪਾਂ ਗੱਲ ਕਰਦੇ ਹਾਂ ਜੋ ਨਰਸ ਦੀ, ਹਨਾ, ਵੀ ਵਿਚਾਰੀ ਨਾਲ ਜਿਹਦੇ ਨਾਲ ਕਹਿਣੇ ਵੀ ਬਹੁਤ ਬਹੁਤ ਜ਼ਿਆਦਾ ਮਾੜਾ ਹੋਇਆ, ਦਰਿੰਦਗੀ ਹੋਈ, ਜਮਾਂ ਹੱਦਾਂ ਹੀ ਪਾਰ ਕਰਤੀਆਂ ਹਨਾ, ਵੀ ਇੰਨੀ ਭੈੜੀ ਦਰਿੰਦਗੀ ਹੋਈ ਹੈ ਵਿਚਾਰੀ ਨਾਲ। ਵਾਹਿਗੁਰੂ ਕਿਸੇ ਨਾਲ ਵੀ ਨਾ ਕਰੇ ਜੋ ਦਰਿੰਦਗੀ ਉਹ ਕੁੜੀ ਨਾਲ ਹੋਈ ਆ, ਜਾਂ ਉਹਨੇ ਕੀ ਤਕਲੀਫ ਕੱਟੀ ਆ, ਰੱਬ ਜਾਣਦਾ ਹਨਾ। ਵੀ ਜਦੋਂ ਕਿਸੇ ਦੇ ਮਰਜ਼ੀ ਦੇ ਖਿਲਾਫ ਕਿਸੇ ਨਾਲ ਕੋਈ ਜਾਤੀ ਕਰਦਾ, ਧੱਕਾ ਕਰਦਾ ਹਨਾ, ਤੇ ਮੈਂ ਕਹਿੰਦੀ ਹਾਂ ਇਦੋਂ ਵੱਡਾ ਨਰਕ ਕੋਈ ਹੋ ਨਹੀਂ ਸਕਦਾ। ਵੀ ਜਿਸ ਕੰਮ ਦੇ ਵਿੱਚ ਤੁਹਾਡੀ ਮਰਜ਼ੀ ਹੈ ਨਹੀਂ ਤੇ ਤੁਹਾਡੇ ਨਾਲ ਕੋਈ ਧੱਕਾ ਕਰਦਾ, ਮੈਂ ਕਹਿੰਦੀ ਹਾਂ ਉਹ ਦਰਦ ਰੱਬ ਬੈਰੀ ਨੂੰ ਵੀ ਦੇਵੇ ਨਾ, ਠੀਕ ਹੈ। ਕਿਉਂਕਿ ਉਸ ਟਾਈਮ ਬੰਦਾ ਜਦੋਂ ਲਾਚਾਰ ਹੁੰਦਾ ਹੈ ਨਾ, ਆਪਣੇ ਆਪ ਨੂੰ ਬੇਵੱਸ ਸਮਝ ਕੇ ਟੁੱਟਦਾ ਨਾ, ਮੈਂ ਕਹਿੰਦੀ ਹਾਂ ਵੀ ਉਦੋਂ ਵੱਡੀ ਸੱਟ ਕੋਈ ਆਪਣੇ ਦਿਮਾਗ 'ਤੇ ਹੋ ਨਹੀਂ ਸਕਦੀ। ਸੋ ਬਹੁਤ ਥੋੜ੍ਹਾ ਨਹੀਂ, ਬਹੁਤ ਹੀ ਜ਼ਿਆਦਾ ਬੁਰਾ ਹੋਇਆ ਵਿਚਾਰੀ ਉਸ ਕੁੜੀ ਨਾਲ। ਮੀਂਹ ਵੱਧ ਗਿਆ ਜੀ, ਉੱਠਣਾ ਹੀ ਪੈਣਾ।
ਨਹੀਂ ਮੇਰਾ ਬਾਹਰ ਵੀ ਫੇਰ ਨਹੀਂ
ਹੈਂ?
ਛਾਤਰੀ ਨਹੀਂ ਰੱਖਾਂਗੇ ਆਪਾਂ, ਨਹੀਂ।
ਮੀਂਹ ਬਾਹਲਾ ਹੈ ਦੀਪੂ, ਇੰਨਾ ਖੜਕਾ ਹੋਈ ਜਾਂਦਾ ਮੀਂਹ ਦੇ ਵਿੱਚ ਤੇ ਸੁਣੂਗਾ ਕਿਵੇਂ? ਆਪਦੀ ਆਵਾਜ਼ ਹੀ ਨਹੀਂ ਸੁਣ ਰਹੀ ਮੈਨੂੰ ਤਾਂ। ਜਿਹੜਾ ਵੀ ਉਹ ਕੁੜੀ ਨਾਲ ਹੋਇਆ ਵਿਚਾਰੀ ਨਾਲ, ਹਨਾ, ਮੈਂ ਕਹਿੰਦੀ ਆ ਵੀ ਜਿਹੜੀ ਮੈਂ ਹੁਣ ਗੱਲ ਕਹਿ ਕੇ ਹਟੀ ਹਾਂ ਤੁਹਾਨੂੰ ਵੀ ਬਿਨਾਂ ਮਰਜ਼ੀ ਤੋਂ ਆਪਣੇ ਕੋਈ ਥੱਪੜ ਵੀ ਮਾਰੇ ਨਾ ਆਪਣੇ, ਉਹ ਵੀ ਰੜਕਦਾ ਰਹਿੰਦਾ, ਹਨਾ। ਤੇ ਉਹਦੇ ਨਾਲ ਤਾਂ ਵਿਚਾਰੀ ਨਾਲ ਜ਼ੁਲਮ ਦੀਆਂ ਹੱਦਾਂ ਹੀ ਪਾਰ ਕਰਤੀਆਂ, ਹਨਾ। ਮੈਂ ਤਾਂ ਕਿਤੇ ਕਿਤੇ ਇਹ ਸੋਚਦੀ ਹਾਂ ਵੀ ਇਹੋ ਜਿਹੇ ਲੋਕਾਂ ਨੂੰ ਵੀ ਮਾਵਾਂ ਨੇ ਜਨਮ ਦਿੱਤਾ ਹੋਇਆ ਵੀ ਜਿਹਦੇ ਐਡੇ ਗੰਦੇ ਆ, ਐਡੇ ਘਟੀਆ। ਮੈਂ ਕਹਿੰਦੀ ਹਾਂ ਵੀ ਐਡਾ ਗੰਦਾ ਸੜਿਆ ਬਲੱਡ ਇਸ ਦੁਨੀਆ 'ਤੇ ਹੈਗਾ ਵੀ ਜਿਹੜਾ ਇੰਨੀ ਦਰਿੰਦਗੀ 'ਤੇ ਉਤਰਦਾ। ਹੁਣ ਮੈਨੂੰ ਹੋਰ ਵੀ ਨੀਚੇ ਜਾਣਾ ਪੈਣਾ, ਮੀਂਹ ਵੱਧ ਗਿਆ ਜੀ, ਕਿਉਂਕਿ ਮੀਂਹ ਦੀ ਵਿੱਚ ਆਵਾਜ਼ ਆਊਗੀ ਤੁਹਾਨੂੰ, ਫਿਰ ਮੇਰੀ ਗੱਲ ਹੀ ਨਹੀਂ ਸੁਣਨੀ ਜੀ। ਸਿਆਣੇ ਕਹਿੰਦੇ ਆ ਮੌਸਮ ਦਾ ਤੇ ਮੌਤ ਦਾ ਕੋਈ ਪਤਾ ਨਹੀਂ ਲੱਗਦਾ, ਇਹ ਗੱਲ ਸੱਚ ਹੈ। ਮੈਂ ਇਹ ਸੋਚ ਕੇ ਗਈ ਸੀ ਤਾਂ ਵੀਡੀਓ ਬਣਾਉਣ, ਹਨਾ, ਵੀ ਠੰਡਾ ਮੌਸਮ ਆ, ਮੈਂ ਬੈਠੂੰਗੀ, ਤੇ ਮੈਨੂੰ ਐਂ ਸੀ ਮੀਂਹ ਪੈ ਕੇ ਹਟ ਗਿਆ, ਹੁਣ ਨਹੀਂ ਪਊਗਾ। ਤੇ ਮੈਂ ਹੁਣ ਇੱਥੇ ਆ ਗਈ ਜੀ। ਸੱਚੀ ਮੇਰਾ ਲੂੰ ਕੰਡਾ ਖੜਾ ਹੋ ਜਾਂਦਾ ਇਹ ਗੱਲਾਂ ਸੋਚ ਕੇ। ਐਡੇ ਕੁੱਤੇ ਲੋਕ ਵੀ ਹੈਗੇ, ਐਡਾ ਘਟੀਆ ਖੂਨ ਵੀ ਹੈਗਾ ਇਸ ਦੁਨੀਆ 'ਤੇ ਜਿਹੜਾ ਐਡੀ ਦਰਿੰਦਗੀ ਦੀਆਂ ਹੱਦਾਂ ਹੀ ਟੱਪ ਜਾਂਦੇ ਆ, ਹਨਾ। ਸੋ ਦੇਖੋ ਵੀਰ, ਉਹ ਤਾਂ ਘਟੀਆ ਬੰਦੇ ਨੇ, ਕੁੱਤੇ ਬੰਦੇ ਨੇ ਜੋ ਕੀਤਾ ਬਹੁਤ ਮਾੜਾ ਕੀਤਾ, ਹਨਾ। ਵੀ ਗੱਲ ਕਰਦਿਆਂ ਨੇ ਵੀ ਆਪਦੀ ਤਕਲੀਫ ਆਉਂਦੀ ਆ, ਹਨਾ। ਉਦੋਂ ਵੱਧ ਤਕਲੀਫ ਮੈਨੂੰ ਉਹਨਾਂ ਦੇ ਮਾਂ ਪਿਓ ਬਾਰੇ ਸੋਚ ਕੇ ਆਉਂਦੀ ਹੈ, ਕਿਉਂਕਿ ਜਦੋਂ ਮਾਂ ਪਿਓ ਦੇ ਅਰਮਾਨ ਜੁੜੇ ਹੋਣ ਨਾ ਆਪਣੇ ਬੱਚਿਆਂ ਨਾਲ ਵੀ ਮੇਰਾ ਬੱਚਾ ਕੁਛ ਬਣੂਗਾ, ਮੈਨੂੰ ਕੁਛ ਕਰਕੇ ਦਿਖਾਊਗਾ, ਹਨਾ, ਤੇ ਮੇਰਾ ਬੱਚਾ ਮੇਰਾ ਨਾਂ ਰੌਸ਼ਨ ਕਰੂਗਾ, ਉਹ ਮਾਂ ਬਾਪ ਦੇ ਦਿਲ 'ਚ ਸੌ ਸੌ ਸੁਪਨੇ ਹੁੰਦੇ ਆ। ਤੇ ਇਹੋ ਜਿਹੇ ਕੁੱਤੇ, ਇਹੋ ਜਿਹੇ ਜਾਨਵਰ ਉਹ ਮਾਪਿਆਂ ਦੇ ਸ਼ੌਂਕ ਵੀ ਰੋਲ ਦਿੰਦੇ ਆ। ਸ਼ੌਂਕ ਤਾਂ ਸ਼ੌਂਕ ਜੀ, ਉਹ ਮਾਂ ਪਿਓ ਦੇ ਦਿਲ 'ਤੇ ਜਿਹੜੀ ਸੱਟ ਵੱਜ ਗਈ, ਮੈਨੂੰ ਲੱਗਦਾ ਜਿੰਨਾ ਚਿਰ ਉਹ ਵਿਚਾਰੇ ਇਸ ਦੁਨੀਆ ਤੋਂ ਜਾਂਦੇ ਨਹੀਂ ਨਾ, ਓਨਾ ਚਿਰ ਉਹਨਾਂ ਨੂੰ ਵਿਚਾਰਿਆਂ ਨੂੰ ਨੀਂਦ ਨਹੀਂ ਆਉਣੀ। ਸੁਪਨੇ 'ਚ ਵੀ ਉਹਨਾਂ ਦੇ ਤਨ ਮਨ ਨੂੰ ਅੱਗ ਲੱਗ ਜਾਇਆ ਕਰੂ ਵੀ ਸਾਡੇ ਬੱਚੇ ਨਾਲ ਐਂ ਹੋਇਆ। ਐਂ ਸੋਚ ਸੋਚ ਮਾਂ ਪਿਓ ਮਰੀ ਜਾਂਦਾ ਵੀ ਕਾਸ਼ ਮੈਂ ਉੱਥੇ ਹੁੰਦਾ, ਮੈਂ ਫੋਨ ਲਾ ਲੈਂਦਾ, ਮੈਂ ਅੱਜ ਉਹਨੂੰ ਘਰੇ ਸੱਦ ਲੈਂਦਾ, ਮੈਂ ਨਾ ਜਾਣ ਦਿੰਦਾ। ਹਰ ਇੱਕ ਮਾਂ ਬਾਪ ਦੀ ਇਹ ਸੋਚ ਬਣ ਜਾਂਦੀ ਹੈ, ਕਿਉਂਕਿ ਹੋਣੀ ਟਲਦੀ ਨਹੀਂ। ਠੀਕ ਆ ਜੀ। ਇੱਕ ਵਿਚਾਰੀ ਹੋਣਹਾਰ ਡਾਕਟਰ ਸੀ, ਹਨਾ। ਡਾਕਟਰ ਲੋਕਾਂ ਨੂੰ ਜਾਨ ਦਿੰਦੇ ਆ, ਮੰਨ ਲਓ ਐਮਰਜੈਂਸੀ ਦੇ ਵਿੱਚ ਕੋਈ ਸੱਟਾਂ ਵੱਜਦੀਆਂ, ਉਹ ਪੱਟੀਆਂ ਕਰਦੇ ਆ ਵਿਚਾਰੇ ਤੇ ਬਚਾਉਂਦੇ ਆ, ਇਹੋ ਜਿਹੇ ਦਰਿੰਦਿਆਂ ਨੂੰ ਵੀ ਬਚਾਉਂਦੇ ਜਿਹੜੇ ਦਰਿੰਦਗੀ ਕਰਦੇ ਆ। ਤੇ ਅਫਸੋਸ ਦੀ ਗੱਲ ਵੀ ਜਾਨ ਬਚਾਉਣ ਵਾਲਿਆਂ ਦੀ ਵੀ ਜਾਨ ਲੈਣ ਲੱਗ ਗਏ ਲੋਕ, ਉਹਨਾਂ 'ਤੇ ਵੀ ਦਰਿੰਦਗੀ ਉੱਠ ਖੜ੍ਹੀ ਵਿਚਾਰਿਆਂ 'ਤੇ, ਠੀਕ ਹੈ। ਅਤੇ ਮੈਂ ਕਹਿੰਦੀ ਹਾਂ ਉਸ ਬੰਦੇ ਨੂੰ ਨਰਕਾਂ 'ਚ ਵੀ ਢੋਈ ਨਾ ਮਿਲੇ। ਸੱਚੇ ਪਾਤਸ਼ਾਹ ਵਾਹਿਗੁਰੂ ਉਹਦੇ ਨਾਲ ਉਦੋਂ ਵੀ ਵੱਡੀ ਅਣਹੋਣੀ ਹੋਵੇ, ਜਿਹੜਾ ਉਹ ਹਰਾਮਜ਼ਾਦੇ ਨੇ ਇੱਕ ਬੱਚੀ ਨਾਲ ਐਡਾ ਘਟੀਆ ਕੰਮ ਕੀਤਾ ਵੀ ਵਿਚਾਰੀ ਨੂੰ ਮੌਤ ਆਈ ਤਾਂ ਕਿੱਡੀ ਦਰਦਨਾਕ ਮੌਤ ਆਈ ਹੈ ਨਾ, ਵੀ ਕਿਵੇਂ ਉਹਦੀ ਜਾਨ ਗਈ ਰੱਬ ਜਾਣਦਾ ਹੈ ਨਾ ਜੀ। ਉਦੋਂ ਬਾਅਦ ਤਾਂ ਮਨੋਂ ਘੜਤ ਕਹਾਣੀਆਂ ਹੁੰਦੀਆਂ ਜੀ। ਜਿਸ ਦੀ ਜਾਨ 'ਤੇ ਬਣਦੀ ਆ, ਜਿਸ ਨੇ ਦਰਦ ਕੱਟੇ ਹੁੰਦੇ ਆ, ਪਤਾ ਉਸ ਨੂੰ ਹੁੰਦਾ ਜੀ ਦਰਦ ਹੁੰਦਾ ਕੀ ਹੈ, ਹੈ ਨਾ ਜੀ। ਅਤੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸੁਨੇਹਾ ਲਾਉਣਾ ਚਾਹੁੰਦੀ ਹਾਂ ਜੀ। ਉਮੀਦ ਆ ਤੁਹਾਨੂੰ ਮੇਰਾ ਇਹ ਸੁਨੇਹਾ ਵਧੀਆ ਲੱਗੂਗਾ, ਹੈ ਨਾ। ਅਤੇ ਮੈਂ ਤੁਹਾਨੂੰ ਇਹੀ ਸੁਨੇਹਾ ਲਾਉਣਾ ਚਾਹੁੰਦੀ ਹਾਂ, ਹੈ ਨਾ, ਵੀ ਠੀਕ ਆ, ਬੱਚੇ ਬੱਚੇ ਹੁੰਦੇ ਆ, ਬੱਚੇ ਸਭ ਕੁਝ ਜਾਣਦੇ ਆ, ਪੜ੍ਹੇ ਲਿਖੇ ਆ, ਆਪਣਾ ਖਿਆਲ ਰੱਖ ਸਕਦੇ ਆ, ਸਭ ਕੁਛ ਕਰ ਸਕਦੇ ਆ, ਪਰ ਬੱਚਿਆਂ ਨੂੰ ਇੰਨੀ ਗੱਲ ਜ਼ਰੂਰ ਕਿਹਾ ਕਰੋ ਵੀ ਜਿੰਨੇ ਮਰਜ਼ੀ ਥੱਕੇ ਟੁੱਟੇ ਹੋਵੋ, ਜਿੰਨਾ ਮਰਜ਼ੀ ਤੁਸੀਂ ਥੱਕ ਜਾਓ ਪੁੱਤ, ਉਸ ਜਗ੍ਹਾ 'ਤੇ ਕਦੇ ਜਾ ਕੇ ਰੈਸਟ ਨਾ ਕਰੋ ਜਿਹੜੀ ਜਗ੍ਹਾ ਤੁਹਾਨੂੰ ਸੇਫ ਨਹੀਂ ਲੱਗਦੀ। ਵੀ ਜਾਣੀ ਜੇ ਤੁਸੀਂ ਸੌਣਾ ਕਮਰੇ 'ਚ, ਠੀਕ ਆ, ਕਿਉਂਕਿ ਹੁਣ ਮੇਰੀ ਬੇਟੀ ਵੀ ਬਾਹਰ ਜੋਬ ਕਰਦੀ ਆ ਚੰਡੀਗੜ੍ਹ। ਮੈਂ ਕਹਿੰਦੀ ਹਾਂ ਵੀ ਬੱਚਿਆਂ ਨੂੰ ਇਹ ਗਾਈਡੇਸ਼ਨ ਜ਼ਰੂਰ ਦਿਓ ਵੀ ਪੁੱਤ ਜੇ ਤੁਸੀਂ ਸੌਣਾ ਕੁੰਡੀ ਲਾ ਕੇ ਸੌਣੀ ਹੈ। ਜਿਸ ਜਗ੍ਹਾ 'ਤੇ ਪੁੱਤ ਤੁਹਾਨੂੰ ਸੇਫ ਨਹੀਂ ਲੱਗਦਾ ਤੁਸੀਂ ਉੱਥੇ ਪੈਣਾ ਨਹੀਂ, ਜਿਸ ਜਗ੍ਹਾ 'ਤੇ ਪੈਣਾ ਕੁੰਡੀ ਲਾ ਕੇ ਪੈਣੀ ਆ, ਠੀਕ ਹੈ। ਕਿਉਂਕਿ ਸੁੱਤੇ ਬੰਦੇ ਨੂੰ ਵੀਰੇ ਕਦੇ ਕੁਛ ਪਤਾ ਨਹੀਂ ਲੱਗਦਾ। ਉਸ ਘਟਨਾ ਤੋਂ ਬਾਅਦ ਮੈਂ ਰੋਵਾਂ ਅਤੇ ਨਾਲੇ ਆਪਦੀ ਕੁੜੀ ਨੂੰ ਫੋਨ ਕਰਾਂ, ਉਹ ਮੈਨੂੰ ਕਹਿੰਦੀ ਵੀ ਮੰਮੀ ਤੂੰ ਮੈਂਟਲ ਕਿਉਂ ਹੋਈ ਪਈ ਹੈ, ਵੀ ਅਸੀਂ ਤਿੰਨ ਚਾਰ ਕੁੜੀਆਂ ਰਹਿੰਦੀਆਂ, ਵੀ ਇੱਥੇ ਕੁੜੀਆਂ ਦੀ ਪੀਜੀ ਹੈ। ਮੈਂ ਕਿਹਾ ਪੁੱਤ ਕਈ ਵਾਰੀ ਵੀ ਦੂਜੀਆਂ ਕੁੜੀਆਂ ਵਗ ਜਾਂਦੀਆਂ, ਤੂੰ ਸੰਡੇ ਨੂੰ ਹੋਈ ਵੀ ਪੀਜੀ 'ਚ ਭਾਵੇਂ ਹੋਰ ਕੁੜੀਆਂ ਹੈਗੀਆਂ, ਰੂਮ ਅੱਡੋ ਅੱਡ ਆ ਤੁਹਾਡੇ। ਮੈਂ ਕਿਹਾ ਵੀ ਪੁੱਤ ਪਤਾ ਨਹੀਂ ਇੱਥੇ ਕਦੋਂ ਕੀ ਹੋ ਜਾਣਾ, ਕਿਸੇ ਨੂੰ ਕੁਛ ਨਹੀਂ ਪਤਾ, ਹੈ ਨਾ। ਮੈਂ ਕਿਹਾ ਬੇਟੇ ਤੂੰ ਆਪਦੇ ਰੂਮ ਦੀ ਕੁੰਡੀ ਲਾ ਕੇ ਪੈਣੀ ਹੈ। ਉਹ ਕਹਿੰਦੀ ਮੰਮੀ ਤੂੰ ਟੈਨਸ਼ਨ ਨਾ ਕਰ, ਸਾਡੇ ਕੈਮਰੇ ਲੱਗੇ ਆ ਚਾਰ ਚੁਫੇਰੇ, ਕੋਈ ਚੱਕਰ ਨਹੀਂ। ਵੀ ਜਿਹੜੇ ਸਾਡੀ ਪੀਜੀ ਦੀ ਮਾਲਕ ਆਂਟੀ, ਉਹ ਅੰਮ੍ਰਿਤਧਾਰੀ ਨੇ ਅਤੇ ਉਹ ਬਹੁਤ ਚੰਗੇ ਆ ਆਂਟੀ। ਕਹਿੰਦੀ ਮੰਮੀ ਉਹ ਵੀ ਆਂਟੀ ਦਾ ਕੰਮ ਹੀ ਕੈਮਰਿਆਂ 'ਤੇ ਨਿਗਾਹ ਹੁੰਦੀ ਹੈ ਵੀ ਕਿੱਥੇ ਕੀ ਹੋ ਰਿਹਾ, ਵੀ ਸਾਡੀ ਆਂਟੀ ਬਹੁਤ ਚੰਗੀ ਆ ਮੰਮੀ, ਉਹਨੂੰ ਸਾਡੇ ਡਿਊਟੀ ਜਾਣ ਦਾ ਆਉਣ ਦਾ ਸਾਰਾ ਦਾ ਪਤਾ ਹੁੰਦਾ ਕੁੜੀਆਂ ਕਿੱਥੇ ਗਈਆਂ, ਕਿਉਂਕਿ ਜਿਹੜੇ ਸਾਡੇ ਬਾਰ ਆ ਮੰਮੀ ਉੱਥੇ ਕੈਮਰੇ ਲੱਗੇ ਹੋਏ ਆ। ਮੈਂ ਕਿਹਾ ਚਾਹੇ ਪੁੱਤ ਜਿੰਨੀ ਮਰਜ਼ੀ ਸੇਫਟੀ ਆ, ਮੈਂ ਮਾਂ ਗੀ। ਮੈਂ ਕਿਹਾ ਮੈਥੋਂ ਕੁੜੀ ਦੀ ਗੱਲ ਸੁਣ ਕੇ ਵੀ ਮੇਰਾ ਗਲ ਫੁੱਲ ਗਿਆ। ਮੈਂ ਕਿਹਾ ਮੈਥੋਂ ਰੋਟੀ ਨਾ ਖਾਧੀ ਗਈ, ਵੀ ਮੈਨੂੰ ਐਂ ਲੱਗੀ ਗਿਆ ਵੀ ਹਾਏ ਉਹ ਕੁੜੀ ਨਾਲ ਕੀ ਬਣਿਆ ਹੋਣਾ, ਹੈ ਨਾ। ਮੈਂ ਕਿਹਾ ਪੁੱਤ ਬਣ ਕੇ ਤੂੰ ਕੁੰਡੀ ਲਾ ਕੇ ਸੌਣੀ ਹੈ, ਚਾਹੇ ਕਿੰਨੀ ਸੇਫਟੀ ਆ ਪੁੱਤ ਤੂੰ ਕੁੰਡੀ, ਕਿਉਂਕਿ ਉਹ ਵੀ ਜਦੋਂ ਆਉਂਦੀਆਂ ਡਿਊਟੀ ਤੋਂ ਆ ਕੇ ਸੌਂਦੀਆਂ ਹੀ ਖਾਣਾ ਖਾ ਕੇ, ਹੈ ਨਾ। ਮੈਂ ਕਿਹਾ ਪੁੱਤ ਬਣ ਕੇ ਵੀ ਤੂੰ ਚਾਹੇ ਤੁਸੀਂ ਦੋ ਕੁੜੀਆਂ ਕਮਰੇ 'ਚ, ਤਿੰਨ ਕੁੜੀਆਂ ਤੁਸੀਂ, ਠੀਕ ਆ, ਚਾਰ ਹੋ ਚਾਹੇ, ਪਰ ਪੁੱਤ ਬਣ ਕੇ ਕੁੰਡੀ ਅੰਦਰੋਂ ਲਾ ਕੇ ਰੱਖਣੀ ਹੈ। ਕੁੰਡੀ ਜਦੋਂ ਜਿਹੜੀ ਨੇ ਬਾਹਰ ਜਾਣਾ ਦੂਜੀਆਂ ਨੇ ਫੇਰ ਲਾ ਲੈਣੀ ਹੈ, ਦਿਨੇ ਕੀ ਰਾਤ ਪੁੱਤ ਆਪਦੀ ਸੇਫਟੀ ਜ਼ਰੂਰੀ ਹੈ। ਇਹ ਆਪਦੇ ਬੱਚਿਆਂ ਨੂੰ ਤੁਸੀਂ ਜ਼ਰੂਰ ਕਿਹਾ ਕਰੋ ਵੀ ਕਈ ਵਾਰੀ ਬੱਚੇ ਵਿਚਾਰੇ ਐਂ ਹੁੰਦੇ ਆ ਬਾਹਰ ਲਾਉਣਾ ਭੁੱਲ ਜਾਂਦੇ ਆ, ਕਦੋਂ ਨਹੀਂ ਆਪਾਂ ਨੂੰ ਪਤਾ ਕਿਹੜਾ ਦਰਿੰਦਾ ਤੁਹਾਡੇ ਬੱਚਿਆਂ 'ਤੇ ਨਿਗਾਹ ਰੱਖੀ ਬੈਠਾ, ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ, ਠੀਕ ਹੈ।
ਸੋ ਮੈਂ ਇਹੀ ਕਹਿੰਦੀ ਹਾਂ ਵੀ ਪਲੀਜ਼ ਆਪਣੀਆਂ ਬੱਚੀਆਂ ਨੂੰ ਡਰਾਇਆ ਨਾ ਕਰੋ, ਆਪਦੀਆਂ ਕੁੜੀਆਂ 'ਤੇ ਰੋਹਬ ਨਾ ਮਾਰਿਆ ਕਰੋ, ਉਹਨਾਂ ਨੂੰ ਐਂ ਨਾ ਕਿਹਾ ਕਰੋ ਵੱਢ ਦਿਆਂਗੇ, ਮਾਰ ਦਿਆਂਗੇ ਜੇ ਤੂੰ ਐਂ ਕੀਤਾ, ਐਂ ਕੀਤਾ। ਕਈ ਬੱਚੀਆਂ ਦੇ ਨਾਲ ਜ਼ੁਲਮ ਵੀ ਹੋ ਜਾਂਦਾ, ਉਹ ਮਾਂ ਬਾਪ ਨੂੰ ਨਹੀਂ ਦੱਸਦੀਆਂ, ਡਰਦੀਆਂ ਵੀ ਕਿਤੇ ਸਾਡੀ ਪੜ੍ਹਾਈ ਨਾ ਛੁੱਟ ਜੇ, ਸਾਡਾ ਮਾਂ ਬਾਪ ਸਾਨੂੰ ਮਾਰ ਨਾ ਦੇਵੇ, ਸਾਡੀ ਬਦਨਾਮੀ ਨਾ ਹੋ ਜੇ। ਕਈ ਕੁੜੀਆਂ ਡਰ ਦੇ ਮਾਰੇ ਬਹੁਤ ਕੁਛ ਲੁਕੋ ਕੇ ਬਹਿ ਜਾਂਦੀਆਂ, ਪਰ ਤੁਸੀਂ ਆਪਣੀਆਂ ਕੁੜੀਆਂ ਦੇ ਫਰੈਂਡ ਬਣੋ, ਦੁਸ਼ਮਣ ਨਾ ਬਣੋ, ਠੀਕ ਹੈ। ਮੈਂ ਕਹਿੰਦੀ ਨਹੀਂ ਵੀ ਮੈਂ ਸਿਆਣੀ ਹਾਂ, ਠੀਕ ਹੈ, ਤੁਸੀਂ ਮੈਥੋਂ ਹੀ ਵੱਧ ਸਿਆਣੇ ਹੋ, ਪਰ ਵੀਰੇ ਮੈਂ ਇਹ ਗੱਲਾਂ ਕਈ ਥਾਵਾਂ 'ਤੇ ਦੇਖ ਚੁੱਕੀ ਹਾਂ। ਜ਼ਿਆਦਾ ਤੁਹਾਡਾ ਬੱਚੇ ਨੂੰ ਘੂਰਨਾ, ਜ਼ਿਆਦਾ ਡਰਾਉਣਾ, ਕਈ ਵਾਰੀ ਬੱਚਾ ਜ਼ੁਲਮ ਦਾ ਸ਼ਿਕਾਰ ਹੋ ਜਾਂਦਾ ਵਿਚਾਰਾ, ਕਿਉਂਕਿ ਉਹਦਾ ਡਰ ਹੀ ਇੰਨਾ ਹੁੰਦਾ ਵੀ ਉਹ ਜ਼ੁਲਮ ਨਾਲ ਵੀ ਲੜ ਨਹੀਂ ਸਕਦਾ, ਉਹ ਡਰੇ ਹੀ ਇੰਨਾ ਹੁੰਦਾ, ਉਹਨੂੰ ਐਂ ਹੁੰਦਾ ਮੇਰੇ ਘਰ ਦੇ ਨਾ ਐਂ ਕਰ ਦੇਣ, ਮੇਰਾ ਕਿਸੇ ਨੇ ਯਕੀਨ ਨਹੀਂ ਕਰਨਾ। ਜੇ ਤੁਹਾਡਾ ਬੱਚਾ ਤੁਹਾਡੇ ਵੱਲੋਂ ਟੈਨਸ਼ਨ ਫਰੀ ਹੈ ਨਾ, ਜੇ ਬੱਚੇ ਨੂੰ ਯਕੀਨ ਆ ਵੀ ਸਾਡਾ ਮਾਂ ਬਾਪ ਸਾਡੇ ਨਾਲ ਖੜੂਗਾ, ਤਾਂ ਉਹ ਕਿਸੇ ਵੀ ਜ਼ੁਲਮ ਨਾਲ ਲੜ ਸਕਦਾ ਬੱਚਾ, ਕਿਸੇ ਵੀ ਜ਼ੁਲਮ ਦੀ ਬੁਰਾਈ ਕਰ ਸਕਦਾ, ਉਹ ਤੁਹਾਡੇ ਕੋਲੇ ਹਰ ਇੱਕ ਗੱਲ ਦੱਸੂਗਾ। ਪਰ ਜੇ ਤੁਸੀਂ ਬੱਚੇ ਨੂੰ ਜ਼ਿਆਦਾ ਡਰਾਉਂਗੇ ਨਾ, ਤਾਂ ਇੱਕ ਦਿਨ ਐਸਾ ਆਊਗਾ ਵੀ ਤੁਹਾਡੇ ਬੱਚੇ ਤੁਹਾਡੇ ਕੋਲੇ ਕੋਈ ਗੱਲ ਸ਼ੇਅਰ ਨਹੀਂ ਕਰਨਗੇ। ਮੈਂ ਵਾਹਿਗੁਰੂ ਤੋਂ ਡਰ ਕੇ ਕਹਿੰਦੀ ਹਾਂ, ਮੇਰੇ ਦੋਨੇ ਬੱਚੇ ਮੇਰੇ ਨਾਲ ਗੱਲ ਸ਼ੇਅਰ ਕਰਦੇ ਆ, ਦੋਨੇ, ਦੀਪੂ ਵੀ ਰਿੰਕੂ ਵੀ। ਐਂ ਨਹੀਂ ਹੈਗਾ ਵੀ ਮੈਥੋਂ ਲੁਕੋ ਰੱਖ ਲੈਣਗੇ। ਕੋਈ ਗੱਲਬਾਤ ਹੋਵੇ, ਕੋਈ ਕਾਲਜ ਦੇ ਵਿੱਚ ਕੋਈ ਕੁੜੀ ਮੁੰਡੇ ਨੇ ਕੋਈ ਗੱਲ ਕਹੀ ਹੋਵੇ, ਮੈਨੂੰ ਦੋਨੇ ਦੱਸ ਦਿੰਦੇ ਸੀ ਵੀ ਸਾਨੂੰ ਅੱਜ ਫਲਾਣੇ ਨੇ ਕਿਹਾ, ਮੰਮਾ ਆਹ ਗੱਲ ਹੋਈ, ਅਸੀਂ ਆਹ ਜਵਾਬ ਦਿੱਤਾ। ਮੈਨੂੰ ਫਰੈਂਡ ਬਣ ਕੇ ਦੱਸਦੇ ਸੀ ਅਤੇ ਮੈਂ ਅੱਜ ਵੀ ਆਪਣੇ ਬੱਚਿਆਂ ਦੇ ਨਾਲ ਆ। ਇਹੀ ਗੱਲ ਆਪਣੇ ਬੱਚਿਆਂ ਨੂੰ ਕਹਿੰਦੀ ਹਾਂ ਵੀ ਕੋਈ ਗੱਲ ਨਹੀਂ ਬੇਟੇ, ਜਦੋਂ ਤੁਹਾਡੀ ਮੈਰਿਜ ਕਰਾਉਣ ਵਾਲੀ ਉਮਰ ਹੋ ਗਈ, ਤੁਸੀਂ ਮੈਰਿਜ ਕਰਾਓ। ਜਿਹੋ ਜਿਹਾ ਤੁਹਾਨੂੰ ਜੀਵਨ ਸਾਥੀ ਦੀ ਲੋੜ ਆ, ਤੁਹਾਨੂੰ ਚੁਣਨ ਦਾ ਪੂਰਾ ਹੱਕ ਹੈ। ਮੈਂ ਤੁਹਾਡੇ 'ਤੇ ਕਦੇ ਪ੍ਰੈਸ਼ਰ ਨਹੀਂ ਪਾਉਂਦੀ ਬੇਟੇ, ਜੈਸਾ ਤੁਸੀਂ ਚਾਹੁੰਦੇ ਹੋ ਤੁਸੀਂ ਉਹੋ ਜਿਹਾ ਆਪਦਾ ਜੀਵਨ ਸਾਥੀ ਚੁਣ ਸਕਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਪੁੱਤ ਬੇਇੱਜ਼ਤੀ ਵਾਲੇ ਕੰਮ ਕਦੇ ਨਾ ਕਰੋ, ਠੀਕ ਆ। ਮਾਂ ਬਾਪ ਦੀ ਸਹਿਮਤੀ ਜ਼ਰੂਰੀ ਹੁੰਦੀ ਆ ਹਰ ਇੱਕ ਦੇ ਵਿੱਚ। ਲਵ ਮੈਰਿਜ ਨਹੀਂ ਮਾੜੀ, ਲੋਕਾਂ ਨੇ ਲਵ ਮੈਰਿਜ ਮਾੜੀ ਕਰਤੀ। ਕਿਵੇਂ ਕਰਤੀ? ਠੀਕ ਆ ਵੀ ਬੰਦੇ ਬੱਚੇ ਡਿਊਟੀ ਕਰਦੇ ਆ, ਬੱਚੇ ਵੱਡੇ ਆ, ਸਮਝਦਾਰ ਆ, ਠੀਕ ਹੈ, ਉਹ ਕਿਸੇ ਨੂੰ ਪਸੰਦ ਕਰਦੇ ਆ ਜਾਂ ਉਹਨਾਂ ਨੂੰ ਪਤਾ ਵੀ ਇਹ ਬੰਦਾ ਵੀ ਡਿਊਟੀ ਕਰਦਾ, ਮੈਂ ਵੀ ਡਿਊਟੀ ਕਰਦਾ, ਵੀ ਸਾਡਾ ਇਕੱਠਿਆਂ ਦਾ। ਬਹੁਤ ਇਹੋ ਜਿਹੇ ਪਰਸਨ ਹੈ ਜਿਨ੍ਹਾਂ ਨੇ ਐਵੇਂ ਵਿਆਹ ਕਰਵਾ ਕੇ ਅਤੇ ਮੰਨ ਲਓ ਵੀ ਉਹ ਵਧੀਆ ਜ਼ਿੰਦਗੀ ਜਿਉਂ ਰਹੇ ਆ। ਕਿਉਂ? ਕਿਉਂਕਿ ਉਹਨਾਂ ਨੇ ਫੈਸਲਾ ਸਹੀ ਲੈਤਾ, ਸਹੀ ਉਮਰ 'ਚ ਲੈਤਾ। ਮੰਨ ਲਾ ਜਦੋਂ ਬੰਦਾ ਕੋਈ ਜੋਬ ਕਰਦਾ, 28 ਤੋਂ 30 ਸਾਲ ਦੇ ਹੋ ਜਾਂਦਾ, ਉਹਨੂੰ ਸਾਰਾ ਪਤਾ ਹੁੰਦਾ ਬੁਰੇ ਭਲੇ ਦਾ। ਉਹ ਇਕੱਠੇ ਕੰਮ ਕਰਦੇ, ਉਹ ਆਪਦੇ ਮਾਂ ਪਿਓ ਨੂੰ ਕਹਿ ਦਿੰਦੇ ਆ ਵੀ ਅਸੀਂ ਇਕੱਠੇ ਕੰਮ ਕਰਦੇ ਹਾਂ, ਵੀ ਸਾਡੇ ਵਿਚਾਰ ਮਿਲਦੇ ਆ, ਵੀ ਮੰਮੀ ਬਾਕੀ ਤੁਸੀਂ ਦੇਖ ਲਓ, ਠੀਕ ਹੈ। ਉੱਥੇ ਮਾਂ ਪਿਓ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਮਾਂ ਪਿਓ ਕਦੇ ਵੀ ਬੱਚੇ ਦਾ ਬੁਰਾ ਨਹੀਂ ਚਾਹੁੰਦਾ। ਮਾਂ ਬਾਪ ਨੂੰ ਕਦੇ ਹੁੰਦਾ ਨਹੀਂ ਵੀ ਸਾਡਾ ਬੱਚਾ ਦੁਖੀ ਹੋਵੇ ਜਾਂ ਮਾੜੇ ਘਰੇ ਜਾਵੇ। ਮੰਨ ਲਓ ਜੋ ਪਰਸਨ ਆਪਣੇ ਬਰਾਬਰ ਦਾ ਠੀਕ ਆ, ਆਪਣੇ ਸਹੀ ਹੈ ਵੀ ਜਿਵੇਂ ਆਪਾਂ ਅਗਲੇ ਵੀ ਹੈਗੇ ਉਵੇਂ ਜੇਕਰ, ਤਾਂ ਵਿਆਹ ਕਰਨ 'ਚ ਬੱਚੇ ਦਾ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਇਤਰਾਜ਼ ਮਾਂ ਬਾਪ ਕਦੋਂ ਮਰਦਾ? ਜਦੋਂ ਤੁਸੀਂ ਮਾਂ ਬਾਪ ਤੋਂ ਓਹਲੇ ਰੱਖ ਰੱਖ ਕੇ ਤੁਸੀਂ ਉਹ ਹੱਦਾਂ ਟੱਪ ਜਾਂਦੇ ਹੋ ਜਿਹੜੀਆਂ ਕਿ ਆਪਣਾ ਜੱਗ ਕਦੇ ਵੀ ਸਵੀਕਾਰ ਨਹੀਂ ਕਰਦਾ। ਫਿਰ ਤੁਸੀਂ ਮਾਂ ਬਾਪ ਨੂੰ ਦੱਸਦੇ ਹੋ, ਫਿਰ ਕੀ ਫਾਇਦਾ? ਕਹਿੰਦੇ ਹੁੰਦਾ ਕਿ ਚਿੜੀਆ ਚੁੱਗੀ ਚੋਗ, ਫਿਰ ਕੀ ਫਾਇਦਾ, ਹੈ ਨਾ। ਗੱਲਾਂ ਆਪਣੇ ਮਾਂ ਬਾਪ ਨਾਲ ਬੱਚਿਆਂ ਦਾ ਸ਼ੇਅਰ ਕਰਨ ਦਾ ਹੱਕ ਬਣਦਾ ਅਤੇ ਮਾਂ ਬਾਪ ਨੂੰ ਬੱਚਿਆਂ ਦੀ ਫੀਲਿੰਗ ਸਮਝਣ ਦਾ ਹੱਕ ਬਣਦਾ। ਮੇਰੇ ਹਿਸਾਬ ਨਾਲ ਇਹ ਚੀਜ਼ਾਂ ਘੱਟ ਜਾਣਗੀਆਂ ਜਦੋਂ ਬੱਚਿਆਂ ਨੂੰ ਆਪਾਂ ਪਿਆਰ ਨਾਲ ਇਹ ਗੱਲਾਂ ਸਮਝਾਈਏ, ਬੱਚੇ ਸਮਝ ਜਾਂਦੇ ਆ। ਸਾਡੇ ਬੱਚੇ ਆਪਾਂ ਮਾਣ ਨਹੀਂ ਕਰਦੇ, ਦੋਨੇ ਸੁੱਖ ਨਾਲ ਗੱਭਰੂ ਨੇ, ਬੇਟਾ ਵੀ ਬੇਟੀ ਵੀ, ਪਰ ਉਹ ਹਰ ਇੱਕ ਗੱਲ ਸ਼ੇਅਰ ਕਰਦੇ ਆ।
ਉਹਨਾਂ 'ਤੇ ਮੈਂ ਕੋਈ ਐਡੀ ਸਖਤਾਈ ਨਹੀਂ ਕੀਤੀ ਵੀ ਮੈਂ ਕੁੱਟ ਦੂੰ, ਮਾਰ ਦੂੰ, ਵੱਢ ਦੂੰ। ਮੈਂ ਕਹਿੰਦੀ ਕੋਈ ਗੱਲ ਨਹੀਂ ਬੇਟੇ, ਤੁਹਾਡੀ ਜ਼ਿੰਦਗੀ ਹੈ, ਕੋਈ ਪਰਸਨ ਇਹੋ ਜਿਹਾ ਹੈਗਾ ਆਪਾਂ ਨੂੰ ਠੀਕ ਲੱਗੂ, ਤੈਨੂੰ ਠੀਕ ਲੱਗੂ, ਆਪਾਂ ਨੂੰ ਲੱਗੂ, ਆਪਣੀ ਕਾਸਟ ਦਾ, ਆਪਾਂ ਨੂੰ ਕੀ ਪ੍ਰੋਬਲਮ ਹੈ, ਠੀਕ ਹੈ ਜੀ। ਅਤੇ ਜਦੋਂ ਆਪਾਂ ਬੱਚੇ ਨੂੰ ਨਜਾਇਜ਼ ਡਰਾ ਦਿੰਦੇ ਹਾਂ ਜੀ, ਫਿਰ ਉਹ ਐਡਾ ਸਟੈਪ ਗਲਤ ਚੱਕਦਾ, ਨਾ ਤਾਂ ਆਪਾਂ ਬੋਲਣ ਜੋਗਰੇ ਰਹਿੰਦੇ ਹਾਂ, ਨਾ ਕਿਸੇ ਕੋਲੇ ਖੜ੍ਹਨ ਜੋਗਰੇ ਰਹਿੰਦੇ ਹਾਂ। ਠੀਕ ਆ, ਡਰ ਜ਼ਰੂਰੀ ਆ, ਡਰ ਓਨਾ ਜ਼ਰੂਰੀ ਆ ਬੱਚੇ 'ਤੇ ਜਿੰਨਾ ਕਿ ਚਾਹੀਦਾ। ਇੰਨਾ ਵੀ ਡਰ ਨਹੀਂ ਚਾਹੀਦਾ ਕਿ ਬੱਚਾ ਆਪਦੀ ਜ਼ਿੰਦਗੀ ਦੇ ਫੈਸਲੇ ਆਪ ਲੈ ਕੇ ਗਲਤੀ ਕਰਕੇ ਨਾਲੇ ਸੋਨੂੰ ਮਾਰ ਦੇ, ਨਾਲੇ ਆਪ ਮਰ ਜੇ। ਤਾਂ ਮੈਂ ਹੱਥ ਬੰਨ੍ਹ ਕੇ ਬੱਚਿਆਂ ਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਆਪਣੇ ਮਾਂ ਬਾਪ ਨਾਲ ਸਹਿਮਤ ਰਿਹਾ ਕਰੋ, ਹਰ ਇੱਕ ਗੱਲ ਸ਼ੇਅਰ ਕਰਿਆ ਕਰੋ, ਉਸੀ ਫਿਰ ਮਾਂ ਬਾਪ ਬਣ ਜਾਂਦੇ ਆ। ਮਾਂ ਬਾਪ ਤੁਹਾਡੇ ਵੈਰੀ ਨਹੀਂ ਹੁੰਦੇ ਅਤੇ ਨਾ ਹੀ ਬੱਚੇ ਮਾਂ ਬਾਪ ਦੇ ਵੈਰੀ ਹੁੰਦੇ। ਠੀਕ ਆ, ਕੋਈ ਉਹ ਕਹਿੰਦੇ ਹੁੰਦੇ ਵੀ ਕਣਕ ਦੇ ਵਿੱਚ ਕਾਲਾ ਅੰਗਿਆਰੀ ਆ ਜਾਂਦੀ ਆ, ਕੁਛ ਨਾ ਕੁਛ ਮਾੜਾ ਲੋਕ ਹੁੰਦੇ ਆ, ਪਰ ਮੇਰਾ ਆਪ ਦਾ ਮੰਨਣਾ ਵੀ ਜੇ ਤੁਸੀਂ ਪਿਆਰ ਨਾਲ ਹਰ ਇੱਕ ਚੀਜ਼ ਹੈਂਡਲ ਕਰੋਗੇ, ਆਪਣੇ ਬੱਚਿਆਂ ਦੇ ਨੇੜੇ ਰਹੋਗੇ, ਦੋਸਤ ਬਣ ਕੇ ਰਹੋਗੇ, ਉਹਨਾਂ ਦੇ ਕੰਮ 'ਤੇ ਨਿਗਾਹ ਰੱਖੋਗੇ, ਤਾਂ 100% ਬੱਚੇ ਤੁਹਾਡੇ ਨਾਲ ਸਹਿਮਤ ਹੀ ਰਹਿਣਗੇ। ਠੀਕ ਹੈ ਜੀ। ਬੱਚਿਆਂ ਨੂੰ ਕਹੋ ਵੀ ਅਸੀਂ ਤੁਹਾਨੂੰ ਸਾਰੀ ਕਾਹੇ ਦੀ ਖੁੱਲ੍ਹ ਦੇਵਾਂਗੇ ਬੇਟੇ, ਪਰ ਰੂਲ ਆਹ ਹੋਣੇ ਚਾਹੀਦੇ ਆ। ਬੱਚੇ ਨੂੰ ਸਮਝਾਓ ਵੀ ਬੇਟੇ ਆਹ ਗੱਲ ਐ ਗਲਤ ਹੁੰਦੀ ਹੈ ਅਤੇ ਕੱਲ੍ਹ ਨੂੰ ਜਾ ਕੇ ਰਿਜ਼ਲਟ ਆਹ ਹੁੰਦੇ ਆ। ਸੋ ਮੈਂ ਚਾਹੁੰਦੀ ਹਾਂ ਵੀ ਆਪਣੇ ਬੱਚਿਆਂ ਦੀ ਕੇਅਰ ਵੱਧ ਤੋਂ ਵੱਧ ਕਰਿਆ ਕਰੋ, ਬੱਚਿਆਂ 'ਤੇ ਨਿਗਾਹ ਰੱਖੋ ਵਿਚਾਰਿਆਂ 'ਤੇ। ਕਈ ਵਾਰੀ ਬੱਚਿਆਂ ਨੂੰ ਨਹੀਂ ਪਤਾ ਲੱਗਦਾ। ਜਿਵੇਂ ਹੁਣ ਮੈਂ ਆਪ ਹੀ ਸੋਚੀ ਜਾਂਦੀ ਵੀ ਕਾਸ਼ ਉਹ ਕੁੜੀ ਨਰਸ ਜਿਹੜੀ ਡਾਕਟਰ ਸੀ ਹੈ ਨਾ, ਉਹ ਉੱਥੇ ਸੌਂਦੀ ਹੈ ਨਾ ਜਿੱਥੇ ਜ਼ਿਆਦਾ ਲੋਕ ਟੱਪਦੇ ਸੀ ਹੈ ਨਾ, ਜਾਂਦੇ ਸੀ। ਬਸ ਮੈਂ ਇਹੀ ਸੋਚੀ ਜਾਂਦੀ ਰਹਿੰਦੀ ਹਾਂ। ਉਸੇ ਨੂੰ ਸੋਚ ਕੇ ਮੈਂ ਆਪਦੀ ਬੇਟੀ ਨੂੰ ਕਿਹਾ ਵੀ ਤੂੰ ਉਸ ਜਗ੍ਹਾ 'ਤੇ ਕਿਤੇ ਨਹੀਂ ਖੜ੍ਹਨਾ ਜਾਣਾ ਜਿੱਥੇ ਸੁੰਨ ਸਰਾਂ ਹੋਵੇ। ਅਤੇ ਉਹ ਕਹਿੰਦੀ, ਮੰਮੀ, ਸੁੰਨ ਸਰਾਂ ਤਾਂ ਚੰਡੀਗੜ੍ਹ 'ਚ ਕਿਤੇ ਵੀ ਨਹੀਂ, ਸਾਡਾ ਤਾਂ ਆਫਿਸ 'ਚ ਵੀ ਭਰਿਆ ਹੁੰਦਾ, ਸਾਡੇ ਤਾਂ PG ਵੀ ਸਾਰੇ ਇੰਨੇ ਤਕੜੇ ਸੈਕਟਰ 'ਚ ਹੈ। ਤਾਂ ਵੀ ਮਾਂ ਮਾਂ ਹੁੰਦੀਆਂ ਜੀ। ਹੁਣ ਤੁਹਾਨੂੰ ਨਹੀਂ ਪਤਾ ਵੀ ਉਹ ਡਾਕਟਰਨੀ ਨਾਲ ਜੋ ਹੋਇਆ ਵਿਚਾਰੀ ਨੂੰ ਦੇਖ ਕੇ ਕਿੰਨੀਆਂ ਮਾਵਾਂ ਦੇ ਦਿਲ ਪਤਲੇ ਪੈ ਗਏ ਹੋਣਗੇ, ਜਿਨ੍ਹਾਂ ਦੀਆਂ ਬੇਟੀਆਂ ਜੋਬ ਕਰਦੀਆਂ ਦੂਰ ਦੂਰ, ਡਰ ਗਈਆਂ ਹੋਣਗੀਆਂ ਮਾਵਾਂ ਵਿਚਾਰੀਆਂ। ਸੋ ਮੈਂ ਕਹਿੰਦੀ ਹਾਂ ਵਾਹਿਗੁਰੂ ਐਸਾ ਬੁਰਾ ਵਕਤ ਕਿਸੇ 'ਤੇ ਨਾ ਲਿਆਵੇ ਸੱਚੇ ਪਾਤਸ਼ਾਹ। ਸੋ ਮੇਰੀ ਗੱਲ ਤੁਹਾਨੂੰ ਕੋਈ ਬੁਰੀ ਲੱਗੀ ਹੋਵੇ ਤਾਂ ਪਲੀਜ਼ ਮੈਂ ਸੌਰੀ ਚਾਹੁੰਦੀ ਹਾਂ। ਮੇਰਾ ਕਿਸੇ ਨੂੰ ਵੀ ਦਿਲ ਦੁਖਾਉਣ ਦਾ ਕੋਈ ਇਰਾਦਾ ਨਹੀਂ, ਕਿਸੇ ਨੂੰ ਵੀ ਮਾੜੀ ਗੱਲ ਕਹਿਣ ਦਾ ਮੇਰਾ ਇਰਾਦਾ ਨਹੀਂ। ਮੇਰਾ ਆਪਦਾ ਮੰਨਣਾ ਵੀ ਜੇ ਆਪਾਂ ਬੱਚਿਆਂ ਦੇ ਥੋੜ੍ਹਾ ਜਿਹਾ ਬੱਚਿਆਂ ਦੇ ਨਜ਼ਦੀਕ ਰਹਾਂਗੇ ਨਾ ਜੀ, ਤਾਂ ਬੱਚਿਆਂ ਦੀਆਂ ਆਪਾਂ ਨੂੰ ਹਰਕਤਾਂ ਦਾ ਪਤਾ ਲੱਗਦਾ ਰਹਿੰਦਾ। ਕਈ ਵਾਰੀ ਬੱਚਾ ਜੇ ਗਲਤੀ ਕਰਦਾ, ਆਪਾਂ ਉਹਨੂੰ ਪਿਆਰ ਨਾਲ ਵੀ ਸਮਝਾ ਦਈਏ ਨਾ, ਉਹ ਸਮਝ ਜਾਂਦਾ ਵੀ ਬੇਟੇ ਦਾ ਰਿਜ਼ਲਟ ਆਹ ਨਿਕਲੂਗਾ, ਤੇਰੀ ਅੱਗੇ ਮਰਜ਼ੀ ਹੈ। ਕਿਉਂਕਿ ਬੱਚੇ ਕੁੱਲ ਮਿਲਾ ਕੇ ਬਹੁਤ ਸਮਝਦਾਰ ਹੈ। ਜੇ ਆਪਾਂ ਬੱਚਿਆਂ ਨੂੰ ਵੀ ਨਜਾਇਜ਼ ਡਰਾਉਣ ਲੱਗ ਗਏ ਤਾਂ ਫਿਰ ਗੱਲ ਗਲਤ ਹੋ ਜਾਂਦੀ ਹੈ ਜੀ। ਇਹ ਚੀਜ਼ਾਂ ਮੈਂ ਫੇਸ ਕੀਤੀਆਂ, ਜਾਣੀ ਕਿ ਦੇਖੀਆਂ ਅੱਖੀਂ। ਠੀਕ ਆ, ਜ਼ਿਆਦਾ ਦਬਕਾ ਵੀ ਕਈ ਵਾਰੀ ਬੱਚੇ ਨੂੰ ਮਤਲਬ ਟੇਢੇ ਰਾਹਾਂ 'ਤੇ ਕਰ ਦਿੰਦਾ। ਸੋ ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਤਰ੍ਹਾਂ ਕੋਈ ਪ੍ਰੋਬਲਮ ਲੱਗੀ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰ ਦੇਣਾ। ਮੈਂ ਕਦੇ ਵੀ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਕਿਸੇ ਦਾ ਦਿਲ ਦੁਖਾਉਣਾ ਨਹੀਂ ਚਾਹੁੰਦੀ ਹੁੰਦੀ, ਪਰ ਕੁਛ ਗੱਲਾਂ ਮੈਥੋਂ ਨਿਕਲ ਜਾਂਦੀਆਂ ਮੱਲੋ ਮੱਲੀ, ਜੋ ਸੱਚ ਲੱਗਦੀਆਂ ਮੈਨੂੰ ਵੀ ਇਹ ਸੱਚ ਹੈ, ਵੀ ਦੱਸੋ ਲੋਕਾਂ ਨੂੰ, ਇਹ ਹੋ ਜਾਂਦਾ ਹੈ ਨਾ। ਤਾਂ ਤੁਸੀਂ ਆਪਣੇ ਬੱਚਿਆਂ ਨਾਲ ਨਾ ਪਿਆਰ ਨਾਲ ਰਹੋ, ਪਿਆਰ ਨਾਲ ਸਮਝਾਓ, ਉਹਨਾਂ ਨੂੰ ਕੇਅਰ ਕਰਨ ਲਈ ਕਹੋ, ਹੈ ਨਾ। ਮੈਂ ਨਹੀਂ ਚਾਹੁੰਦੀ ਵੀ ਜੋ ਇਹ ਡਾਕਟਰ ਨਾਲ ਹੋਇਆ ਕਿਸੇ ਦੀ ਹੋਰ ਵੀ ਕੁੜੀ ਨਾਲ ਹੋਵੇ। ਵਾਹਿਗੁਰੂ ਕਦੇ ਵੀ ਇਹ ਕਿਸੇ ਦੀ ਮਾਂ 'ਤੇ ਦਿਨ ਨਾ ਲਿਆਵੇ ਜਿਹੜੀ ਇਹ ਵਿਚਾਰੀ ਦੇ ਇੱਥੇ ਆ ਗਈ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।